ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਇਸ ਵੀਡੀਓ ਵਿੱਚ ਅਸੀਂ ਬਹੁਤ ਹੀ ਸੀਮਤ ਸ਼ਬਦਾਂ ਵਿੱਚ ਗੱਲ ਕਰਾਂਗੇ ਕਿ ਕਿਵੇਂ ਕੁਝ ਸਮਾਂ ਹੀ ਤਿਆਰੀ ਕਰਕੇ ਆਪਾਂ PSTET ਦੇ ਪੇਪਰ ਦੀ ਤਿਆਰੀ ਕਰ ਸਕਦੇ ਹਾਂ ਅਤੇ ਪੇਪਰ ਦੇ ਵਿੱਚ ਕਿਹੜੀਆਂ ਉਹ ਗਲਤੀਆਂ ਨੇ ਜੋ ਅਕਸਰ ਸਾਡੇ ਤੋਂ ਹੋ ਜਾਂਦੀਆਂ ਨੇ, ਜਿਸ ਕਰਕੇ ਅਸੀਂ ਜੋ ਆਪਣੇ ਕੁਆਲੀਫਾਈ ਮਾਰਕਸ ਨੇ ਉਹ ਹਾਸਲ ਨਹੀਂ ਕਰ ਸਕਦੇ। ਸੋ ਪਹਿਲਾਂ ਤਾਂ ਆਪਾਂ ਇਹ ਦੇਖ ਲੈਂਦੇ ਹਾਂ ਕਿ ਅਗਰ ਕੋਈ ਬੱਚਾ ਪ੍ਰੋਪਰ ਪੜ੍ਹ ਕੇ ਜਾਂਦਾਗਾ ਤਾਂ ਉਹ ਕਿੰਨੇ ਕੁ ਮਾਰਕਸ ਪੇਪਰ ਦੇ ਵਿੱਚ ਹਾਸਲ ਕਰ ਸਕਦਾ। ਇੱਥੇ ਆਪਾਂ ਗੱਲ ਕਰਾਂਗੇ ਇੱਕ ਐਵਰੇਜ ਸਟੂਡੈਂਟ ਦੀ। ਦੇਖੋ, ਸਟੂਡੈਂਟ ਸੁਪੀਰੀਅਰ ਹੋ ਸਕਦਾ, ਉਹ ਤਾਂ ਡੈਫੀਨੇਟਲੀ ਪੇਪਰ ਨੂੰ ਕਰੈਕ ਕਰ ਹੀ ਲਏਗਾ, ਬਟ ਆਪਾਂ ਇੱਕ ਐਵਰੇਜ, ਕਿਉਂਕਿ ਜ਼ਿਆਦਾਤਰ ਕੈਂਡੀਡੇਟ ਐਵਰੇਜ ਹੀ ਹੁੰਦੇ ਨੇ, ਆਪਾਂ ਉਹਨਾਂ ਦੇ ਟਰਮਸ ਦੇ ਵਿੱਚ ਇੱਥੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਦੇਖ ਲੈਂਦੇ ਹਾਂ ਕਿ PSTET ਦੇ ਲਈ ਪੇਪਰ ਵਨ ਅਤੇ ਪੇਪਰ ਟੂ ਆਪਣੇ ਕੋਲ ਹੁੰਦਾ। ਪੇਪਰ ਵਨ ਜੋ ਈਟੀਟੀ ਵਾਲੇ ਨੇ, ਪੇਪਰ ਟੂ ਦੇ ਲਈ ਮਾਸਟਰ ਕੇਡਰ ਵਾਲੇ, ਇਹ ਗੱਲਾਂ ਆਪਾਂ ਪਹਿਲਾਂ ਕਰ ਚੁੱਕੇ ਹਾਂ। ਸੋ ਪੇਪਰ ਵਨ ਦੇ ਵਿੱਚ ਆਪਾਂ ਦੇਖੀਏ ਤਾਂ ਸਭ ਤੋਂ ਪਹਿਲਾਂ ਆ ਜਾਂਦੀ ਹੈ ਜੀ ਸੀਡੀਪੀ, ਫਿਰ ਪੰਜਾਬੀ, ਫਿਰ ਇੰਗਲਿਸ਼, ਫਿਰ ਈਵੀਐਸ ਤੇ ਲਾਸਟ ਤੇ ਮੈਥ। ਸਿਮਿਲਰਲੀ ਪੇਪਰ ਟੂ ਦੇ ਲਈ ਸੀਡੀਪੀ, ਪੰਜਾਬੀ, ਇੰਗਲਿਸ਼ ਤੇ ਐਸਐਸਟੀ ਦਾ ਪੋਰਸ਼ਨ ਹੁੰਦਾ ਜੀ ਸੱਠ ਮਾਰਕਸ, ਤੇ ਜੋ ਸਾਇੰਸ ਤੇ ਮੈਥ ਵਾਲੇ ਹੁੰਦੇ ਨੇ ਉਹਨਾਂ ਦੇ ਲਈ ਸਾਇੰਸ ਤੀਹ ਨੰਬਰ ਦੀ, ਮੈਥ ਤੀਹ ਨੰਬਰ ਦਾ, ਕੁੱਲ ਸੱਠ ਮਾਰਕਸ ਆ ਜਾਂਦੇ ਨੇ। ਇਹਨਾਂ ਦੇ ਵਿੱਚ ਵੀ ਸਬਜੈਕਟ ਪੈਡਾਗੋਜੀ ਹੁੰਦੀ ਹੈ ਡਿਫਰੈਂਟ ਡਿਫਰੈਂਟ ਸਬਜੈਕਟ ਦੇ ਵਿੱਚ। ਸੋ ਪਹਿਲਾਂ ਆਪਾਂ ਇਹ ਗੱਲ ਕਰਦੇ ਹਾਂ ਕਿ ਅਗਰ ਕੋਈ ਪ੍ਰੋਪਰ ਪੜ੍ਹ ਕੇ ਗਿਆ ਤਾਂ ਉਹ ਕਿੰਨਾ ਕੁ ਮਾਰਕਸ ਜਿਹੜੇ ਨੇ ਉਹ ਪੇਪਰ ਦੇ ਵਿੱਚ ਹਾਸਲ ਕਰ ਸਕਦਾ ਹੈ। ਪੇਪਰ ਵਨ ਦੀ ਆਪਾਂ ਗੱਲ ਕਰਾਂਗੇ। ਸੋ ਆਪਾਂ ਇਹ ਮੰਨ ਕੇ ਚੱਲਦੇ ਹਾਂ ਕਿ ਇੱਕ ਕੈਂਡੀਡੇਟ ਪੂਰੀ ਤਰੀਕੇ ਨਾਲ ਪੰਜੋ ਦੇ ਪੰਜੋ ਸਬਜੈਕਟ ਵਧੀਆ ਤਰੀਕੇ ਨਾਲ ਪੇਪਰ ਦੇ ਲਈ ਕਰਕੇ ਗਿਆ, ਤੇ ਅਗਰ ਆਪਾਂ ਮੰਨੀਏ ਕਿ ਹਰ ਇੱਕ ਸਬਜੈਕਟ ਦੇ ਵਿੱਚੋਂ ਉਹਨੇ ਵੀਹ ਮਾਰਕਸ ਹਾਸਲ ਕੀਤੇ, ਤਾਂ ਅਗਰ ਆਪਾਂ ਪੰਜਾਂ ਦੇ ਵਿੱਚੋਂ ਗੱਲ ਕਰਾਂਗੇ ਤਾਂ ਉਹਦਾ ਮਾਰਕਸ ਹੋ ਗਏ ਜੀ, ਉਹਦੇ ਜੋ ਟੋਟਲ ਮਾਰਕਸ ਹੋ ਗਏ ਉਹ ਹੋ ਗਏ ਸੌ। ਸੋ ਇਹ ਮੈਂ ਐਵਰੇਜ ਲਈ ਹੈ ਵੀਹ, ਹੋ ਸਕਦਾ ਕਿਸੇ ਵਿਸ਼ੇ ਦੇ ਵਿੱਚੋਂ ਤੇਈ ਵੀ ਆ ਜਾਣ, ਕਿਸੇ ਦੇ ਵਿੱਚੋਂ ਸਤਾਰਾਂ ਵੀ ਰਹਿ ਜਾਣ। ਸੋ ਇਹ ਵੇਰੀ ਕਰਦੇ, ਆਪਾਂ ਇੱਥੇ ਵੀ ਐਵਰੇਜ ਲਈ ਹੈ ਵੀਹ ਦੀ। ਸੋ ਉਹਦੇ ਮਾਰਕਸ ਹੋ ਗਏ ਜੀ ਟੋਟਲ ਸੌ। ਸੋ ਹੁਣ ਇਸ ਤੋਂ ਬਾਅਦ ਕੀ ਹੋਏਗਾ ਕਿ ਕੁਝ ਗਲਤੀਆਂ ਅਸੀਂ ਪੇਪਰ ਦੇ ਵਿੱਚ ਕਰਦੇ ਹਾਂ, ਜਿਸ ਤਰ੍ਹਾਂ ਕਈ ਵਾਰ ਅਸੀਂ ਕੁਐਸਚਨ ਦਾ ਆਨਸਰ ਤਾਂ ਸਹੀ ਲਾ ਲਿਆ ਹੁੰਦਾ ਦਿਮਾਗ ਦੇ ਵਿੱਚ, ਬਟ ਜਦੋਂ O M R sheet ਤੇ ਫਿਲ ਕਰਦੇ ਹਾਂ ਤਾਂ ਉਹ ਗਲਤ ਹੋ ਜਾਂਦਾ ਹੈ, ਹਨਾ, ਕੋਈ ਦੂਸਰਾ ਹੀ ਸਰਕਲ ਆਪਾਂ ਉੱਥੇ ਡਾਰਕ ਕਰ ਦਿੰਨੇ ਹਾਂ। ਕਈ ਵਾਰ ਇਹ ਵੀ ਹੋ ਜਾਂਦਾ ਕਿ ਕਿਉਂਕਿ ਪੇਪਰ ਦੇ ਲਈ ਬੜਾ ਹੀ ਲਿਮਟਿਡ ਟਾਈਮ ਹੈ, ਡੇਢ ਸੌ ਕੁਐਸਚਨ ਹੁੰਦਾ, ਡੇਢ ਸੌ ਮਿੰਟ ਹੁੰਦਾ, ਤਾਂ ਇੱਕ ਵਾਰ ਤਾਂ ਸਾਡੇ ਦਿਮਾਗ ਦੇ ਵਿੱਚ ਮਤਲਬ ਕੋਈ ਆਨਸਰ ਆਇਆ ਬਟ ਉਹ ਰੋਂਗ ਹੋ ਗਿਆ, ਅਸੀਂ ਬਟ ਜਿਹੜਾ O M R sheet ਤੇ ਸਰਕਲ ਸੀ ਉਹਨੂੰ ਡਾਰਕ ਕਰਤਾ, ਅਗਲੇ ਹੀ ਮੂਮੈਂਟ ਸਾਨੂੰ ਪਤਾ ਲੱਗ ਜਾਂਦਾ ਕਿ ਇਹਦਾ ਸਹੀ ਇਹ ਆਉਣਾ ਸੀ। ਸੋ ਇਸ ਤਰ੍ਹਾਂ ਦੀਆਂ ਗਲਤੀਆਂ ਐਵਰੇਜ ਸਟੂਡੈਂਟ ਦੁਆਰਾ ਕੀਤੀਆਂ ਜਾਂਦੀਆਂ, ਜਿੱਥੋਂ ਨਾ ਵਾਲੇ ਛੇ ਤੋਂ ਸੱਤ ਨੰਬਰ ਤਾਂ ਇਦਾਂ ਦੇ ਹੁੰਦੇ ਨੇ ਜੋ ਪੇਪਰ ਤੋਂ ਬਾਅਦ ਪੇਪਰ ਤੋਂ ਬਾਅਦ ਇਹ ਮੈਂ ਤੁਹਾਨੂੰ ਆਪਣੇ ਐਕਸਪੀਰੀਅੰਸ ਤੋਂ ਜਾਂ ਜੋ ਬੱਚੇ ਪੇਪਰ ਦੇ ਕੇ ਆਏ ਨੇ ਉਹਨਾਂ ਦੇ ਐਕਸਪੀਰੀਅੰਸ ਤੋਂ ਦੱਸ ਰਿਹਾ ਕਿ ਛੇ ਤੋਂ ਸੱਤ ਨੰਬਰ ਤਾਂ ਉਹ ਹਮੇਸ਼ਾ ਇਹ ਸੋਚਦੇ ਨੇ ਕਿ ਹਾਂ ਅਸੀਂ ਹੋਰ ਲੈ ਸਕਦੇ ਸੀ। ਠੀਕ ਹੈ, ਕੋਈ ਵੀ ਇੱਕ ਰੀਜ਼ਨ ਰਹਿ ਗਿਆ ਹੋਵੇ ਕਿ ਹਾਂ ਅਸੀਂ ਛੇ ਤੋਂ ਸੱਤ ਨੰਬਰ ਹੋਰ ਗੇਨ ਕਰ ਸਕਦੇ ਸੀ ਪੇਪਰ ਦੇ ਵਿੱਚ।
ਸੋ ਕੁੱਲ ਮਿਲਾ ਕੇ ਜੀ ਅਗਰ ਮੈਂ ਸੌ ਦੇ ਵਿੱਚੋਂ ਸੱਤ ਹੋਰ ਕੱਢ ਦਿਆਂ ਤਾਂ ਉਹਨਾਂ ਦੇ ਮਾਰਕਸ ਬਣ ਗਏ ਤਿਰਾਨਵੇਂ। ਸੋ ਕੁਆਲੀਫਾਈਂਗ ਮਾਰਕਸ ਜਿਹੜੇ ਨੇ ਉਹ ਨੱਬੇ ਨੇ ਜਨਰਲ ਦੇ ਲਈ, ਦੂਸਰਿਆਂ ਲਈ ਬਿਆਸੀ ਆ ਗਏ। ਮਤਲਬ ਜਨਰਲ ਵਾਲਾ ਬੱਚਾ ਲਾ ਲਓ ਜਾਂ ਸਟੂਡੈਂਟ ਲਾ ਲਓ, ਮਸੀਂ ਪਾਸ ਹੋਇਆ, ਉਹਨੇ ਮਸੀਂ ਪੇਪਰ ਕੁਆਲੀਫਾਈ ਕੀਤਾ ਤਿਰਾਨਵੇਂ ਮਾਰਕਸ ਲੈ ਕੇ। ਇਹ ਉਹ ਸਟੂਡੈਂਟ ਦੀ ਗੱਲ ਹੈ ਜਿਸਨੇ ਪੰਜੋ ਦੇ ਪੰਜੋ ਸਬਜੈਕਟ ਪੇਪਰ ਦੇ ਲਈ ਪੜ੍ਹ ਕੇ ਗਿਆ ਸੀ। ਸੋ ਹੁਣ ਇੱਥੇ ਜੋ ਗਲਤੀਆਂ ਨੇ ਉਹ ਜਨਰਲੀ ਕੀ ਕਰਦੇ ਨੇ, ਦੇਖੋ ਪੰਜੋਂ ਲੈ ਕੇ ਵੀ ਤਿਰਾਨਵੇਂ ਹੀ ਬਣਦੇ ਨੇ ਔਨ ਐਨ ਐਵਰੇਜ ਜੇ ਆਪਾਂ ਕੱਢੀਏ ਸਾਰੇ ਡਾਟੇ ਦਾ। ਸੁਪੀਰੀਅਰ ਸਟੂਡੈਂਟ ਤਾਂ ਮੋਰ ਦੈਨ ਹੰਡਰਡ ਵੀ ਲੈ ਜਾਂਦੇ ਨੇ, ਠੀਕ ਹੈ, ਆਪਾਂ ਉਹਨਾਂ ਦੀ ਇੱਥੇ ਗੱਲ ਨਹੀਂ ਕਰ ਰਹੇ। ਹੁਣ ਸਭ ਤੋਂ ਜੋ ਮੇਨ ਗਲਤੀ ਹੈ ਜੀ ਉਹ ਇਹ ਹੁੰਦੀ ਹੈ ਕਿ ਬਹੁਤੇ ਬੱਚੇ ਜਿਹੜੇ ਨੇ ਉਹ ਸੀਡੀਪੀ ਕਰਕੇ ਹੀ ਨਹੀਂ ਜਾਂਦੇ ਪੇਪਰ ਦੇ ਲਈ। ਖਾਸ ਕਰਕੇ ਇਹ ਗਲਤੀ ਵੀ ਉਹਨਾਂ ਦੁਆਰਾ ਕੀਤੀ ਜਾਂਦੀ ਹੈ, ਇਹੀ ਤੁਹਾਡੀ ਅੱਜ ਦੀ ਫਰਸਟ ਜਿਹੜੀ ਐਰਰ ਹੁੰਦੀ ਹੈ, ਜਿਨ੍ਹਾਂ ਦਾ ਸਬਜੈਕਟ ਬੜਾ ਸਟਰੋਂਗ ਹੋਵੇ, ਕਿਉਂਕਿ ਉਹਨਾਂ ਨੂੰ ਆਪਣੇ ਸਬਜੈਕਟ ਤੇ ਬਹੁਤ ਕੌਨਫੀਡੈਂਸ ਹੁੰਦਾ ਕਿ ਅਸੀਂ ਸਬਜੈਕਟ ਚੋਂ ਵਧੀਆ ਲੈ ਜਾਵਾਂਗੇ, ਤੇ ਉਹ ਸੀਡੀਪੀ ਬਹੁਤ ਚੰਗੀ ਤਰ੍ਹਾਂ ਨਹੀਂ ਕਰਦੇ ਜਾਂ ਕਰਕੇ ਨਹੀਂ ਜਾਂਦੇ। ਸੋ ਇਹ ਪਹਿਲੀ ਗਲਤੀ ਹੈ। ਹੁਣ ਇਹਦੇ ਨੁਕਸਾਨ ਸੁਣੋ ਕਿ ਸੀਡੀਪੀ ਨਹੀਂ ਕਰੋਗੇ ਤਾਂ ਪਹਿਲੇ ਤੀਹ ਨੰਬਰ ਤਾਂ ਜੀ ਤੁਹਾਡੇ ਗਏ। ਇਸ ਤੋਂ ਬਾਅਦ ਵੀ ਪੰਜਾਬੀ ਦੇ ਵਿੱਚ ਅੱਠ ਨੰਬਰ ਦੀ ਸਬਜੈਕਟ ਪੈਡਾਗੋਜੀ ਆ ਜਾਂਦੀ ਹੈ। ਇੰਗਲਿਸ਼ ਦੇ ਵਿੱਚ ਵੈਸੇ ਤਾਂ ਪੇਪਰ ਟੂ ਦੇ ਵਿੱਚ ਪੰਦਰਾਂ ਦੀ ਪੰਦਰਾਂ ਦੀ ਆਉਂਦੀ ਹੈ, ਬਾਕੀ ਪੈਰੇ ਆ ਗਏ, ਇਹ ਗੱਲਾਂ ਆਪਾਂ ਪਹਿਲਾਂ ਕਰ ਚੁੱਕੇ ਹਾਂ, ਬਟ ਆਪਾਂ ਇੱਕ ਐਵਰੇਜ ਮੰਨ ਲੈਂਦੇ ਹਾਂ ਬਾਰਾਂ ਕੁ ਨੰਬਰ। ਸਿਮਿਲਰਲੀ ਹਾਂ, ਪੇਪਰ ਵਨ ਦੇ ਵਿੱਚ ਥੋੜੀ ਜਿਹੀ ਸੀਡੀਪੀ ਇੰਗਲਿਸ਼ ਪੈਡਾਗੋਜੀ ਘੱਟ ਆਉਂਦੀ ਹੈ, ਪੇਪਰ ਟੂ 'ਚ ਤਾਂ ਪੂਰੀ ਪੰਦਰਾਂ ਦੀ ਹੀ ਆਉਂਦੀ ਹੈ। ਇਸ ਤੋਂ ਬਾਅਦ ਈਵੀਐਸ ਸਬਜੈਕਟ ਦੇ ਵਿੱਚ ਆਪਾਂ ਅੱਠ ਨੰਬਰ ਦੀ ਮੰਨ ਲੈਂਦੇ ਹਾਂ ਤੇ ਮੈਥ ਦੇ ਵਿੱਚ ਵੀ ਅੱਠ ਨੰਬਰ ਦੀ ਮੰਨ ਲੈਂਦੇ ਹਾਂ। ਅਗਰ ਆਪਾਂ ਟੋਟਲ ਜੋੜੀਏ ਤਾਂ ਛੱਤੀ ਨੰਬਰ ਹੋ ਗਏ ਜੀ। ਚਲੋ ਛੱਤੀ ਵੀ ਛੱਡੋ, ਆਪਾਂ ਪੈਂਤੀ ਹੀ ਲਾ ਲੈਂਦੇ ਹਾਂ ਇੱਥੇ, ਠੀਕ ਹੈ, ਪੈਂਤੀ ਆਪਾਂ ਇੱਥੇ ਲਗਾ ਲੈਂਦੇ ਹਾਂ। ਸੋ ਹੁਣ ਤੀਹ ਨੰਬਰ ਸੀਡੀਪੀ ਦੇ ਹੋ ਗਏ, ਪੈਂਤੀ ਨੰਬਰ ਸਬਜੈਕਟ ਪੈਡਾਗੋਜੀ ਦੇ ਹੋ ਗਏ, ਟੋਟਲ ਪੈਂਹਠ ਨੰਬਰ ਤੁਹਾਡੇ ਹੋ ਗਏ। ਸੋ ਅਗਰ ਤੁਸੀਂ ਪੈਂਹਠ ਨੰਬਰ ਨੂੰ ਡਾਇਰੈਕਟ ਹੀ ਛੱਡ ਕੇ ਜਾ ਰਹੇ ਹੋ ਤਾਂ ਤੁਹਾਡਾ ਜਿਹੜਾ ਪੇਪਰ ਰਹਿ ਗਿਆ ਜੀ ਉਹ ਪਚਾਸੀ ਨੰਬਰ ਦਾ ਹੀ ਬਾਕੀ ਬਚਿਆ। ਹੁਣ ਕਿਵੇਂ ਤੁਸੀਂ ਐਕਸਪੈਕਟ ਕਰੋਗੇ ਕਿ ਤੁਸੀਂ, ਕਿਉਂਕਿ ਤੁਸੀਂ ਕਰਕੇ ਹੀ ਪਚਾਸੀ ਦਾ ਗਏ ਹੋ, ਤਾਂ ਨੱਬੇ ਤੋਂ ਤੁਹਾਡੇ ਨੰਬਰ ਉੱਪਰ ਆ ਜਾਣਗੇ, ਬਹੁਤ ਡਿਫੀਕਲਟ ਹੈ, ਠੀਕ ਹੈ। ਸੋ ਇਹ ਪਹਿਲੀ ਗਲਤੀ ਹੈ, ਸੀਡੀਪੀ ਨੂੰ ਬਿਲਕੁਲ ਨਾ ਛੱਡਿਓ, ਕਿਉਂਕਿ ਸੀਡੀਪੀ ਕੱਲੀ ਨਹੀਂ ਜੀ, ਨਾਲ ਸਬਜੈਕਟ ਪੈਡਾਗੋਜੀ ਵੀ ਬੜੀ ਇੰਪੋਰਟੈਂਟ ਹੈ ਪੇਪਰ ਦੇ ਲਈ। ਸੋ ਪੈਂਹਠ ਤੋਂ ਸੱਤਰ ਨੰਬਰ ਤਾਂ ਦੋਨਾਂ ਨੂੰ ਮਿਲਾ ਕੇ ਆ ਜਾਂਦੇ ਆ, ਸੀਡੀਪੀ ਐਂਡ ਸਬਜੈਕਟ ਪੈਡਾਗੋਜੀ। ਹੁਣ ਇਸ ਗਲਤੀ ਨੂੰ ਦੂਰ ਕਿਵੇਂ ਕਰੀਏ? ਤਾਂ ਇਹਦਾ ਹੱਲ ਤਾਂ ਇੱਕੋ ਹੀ ਹੈ ਕਿ ਪੜ੍ਹ ਕੇ ਜਾਣਾ ਪਊਗਾ ਸੀਡੀਪੀ, ਠੀਕ ਹੈ ਜੀ। ਬਾਕੀ ਇਹਦੀਆਂ ਕੋਈ ਖਾਸ ਬੁੱਕਸ ਜਾਂ ਕਈ ਵਾਰ ਅਸੀਂ ਪਲੱਸ ਵਨ ਪਲੱਸ ਟੂ ਚ ਵੀ ਨਹੀਂ ਪੜ੍ਹੀ ਹੁੰਦੀ ਹੈ ਨਾ, ਸਾਈਕੋਲੋਜੀ ਬਹੁਤ ਘੱਟ ਪੜ੍ਹਾਈ ਜਾਂਦੀ ਹੈ, ਬਹੁਤ ਘੱਟ ਬੱਚੇ ਇਹ ਵਾਲਾ ਸਬਜੈਕਟ ਆਪਟ ਕਰਦੇ ਨੇ। ਸੋ ਇਹਦਾ ਜਿਹੜਾ ਹੱਲ ਹੈ ਉਹ ਬੈਟਰ ਹੱਲ ਦੇਖੋ, ਇੱਥੇ ਮੈਂ YouTube ਤੇ ਕੱਢਣ ਦੀ ਕੋਸ਼ਿਸ਼ ਕੀਤੀ ਹੈ। ਇਸ ਚੈਨਲ scientia by aman ਉੱਪਰ ਸੈਂਤੀ ਵੀਡੀਓ ਸੀਡੀਪੀ ਦੀਆਂ ਹੋ ਚੁੱਕੀਆਂ ਨੇ, ਜੋ ਕਿ ਬਿਲਕੁਲ ਫ੍ਰੀ ਆਫ ਕਾਸਟ ਨੇ। ਪਚਾਨਵੇਂ ਪਰਸੈਂਟ ਤੋਂ ਜ਼ਿਆਦਾ ਤੁਹਾਡਾ ਸੀਡੀਪੀ ਦਾ ਸਿਲੇਬਸ ਕੰਪਲੀਟ ਹੋ ਗਿਆ। ਹਰ ਇੱਕ ਵੀਡੀਓ ਸੀਕੁਐਂਸ ਦੇ ਵਿੱਚ ਹੈ, ਹਰ ਇੱਕ ਟੌਪਿਕ ਨੂੰ ਬਹੁਤ ਜ਼ਿਆਦਾ ਡੀਪ ਐਕਸਪਲੇਨ ਕੀਤਾ ਹੋਇਆ ਜਿੱਥੋਂ ਤੱਕ ਪੋਸੀਬਲ ਹੋਵੇ। ਸੋ ਅਗਰ ਤੁਸੀਂ ਸੀਡੀਪੀ ਦੀ ਤਿਆਰੀ ਨਹੀਂ ਕਰ ਰਹੇ ਤਾਂ ਇਹਨਾਂ ਵੀਡੀਓਜ਼ ਦੇ ਥਰੂ ਤੁਸੀਂ ਕਰ ਸਕਦੇ ਹੋ, ਬਿਲਕੁਲ free of cost videos available ਨੇ। ਇਸ ਤੋਂ ਬਾਅਦ ਕੁਐਸਚਨਸ ਬੈਂਕ ਵੀ ਆਉਣਗੇ, ਉਹਦੇ ਲਈ ਤੁਸੀਂ ਟੈਲੀਗ੍ਰਾਮ ਗਰੁੱਪ ਵੀ ਜੁਆਇਨ ਕਰ ਸਕਦੇ ਹੋ, ਜਿਹੜਾ ਉਹਦਾ ਲਿੰਕ ਹੈ ਉਹ ਡਿਸਕ੍ਰਿਪਸ਼ਨ ਦੇ ਵਿੱਚ ਹੋਏਗਾ। ਸੋ ਪਹਿਲੀ ਗਲਤੀ ਤੁਹਾਨੂੰ ਪਤਾ ਲੱਗ ਗਈ ਹੋਏਗੀ, ਅਗਰ ਕੋਈ ਸੀਡੀਪੀ ਨਹੀਂ ਕਰ ਰਿਹਾ ਮੇਰਾ ਸਾਥੀ ਤਾਂ ਜ਼ਰੂਰ ਪੇਪਰ ਦੇ ਲਈ ਕਰਕੇ ਜਾਵੇ। ਸੈਕਿੰਡ ਆ ਜਾਓ ਜੀ, ਹੁਣ ਦੇਖੋ ਇੱਥੇ ਗੱਲ ਆ ਜਾਂਦੀ ਹੈ ਇੰਗਲਿਸ਼ ਦੀ। ਸੈਕਿੰਡ ਗੱਲ ਆ ਗਈ ਇੰਗਲਿਸ਼ ਦੀ, ਥੋੜਾ ਆਪਾਂ ਇਹਨੂੰ ਇਰੇਜ਼ ਕਰ ਲੈਂਦੇ ਹਾਂ ਤਾਂ ਕਿ ਤੁਹਾਨੂੰ ਸਮਝਣਾ ਈਜ਼ੀ ਹੋਵੇ। ਦੇਖੋ ਇੰਗਲਿਸ਼ ਵੀ ਬਹੁਤੇ ਬੱਚੇ ਕਰਕੇ ਨਹੀਂ ਜਾਂਦੇ। ਜੋ ਮੈਂ ਇੱਥੇ ਪੇਪਰ ਵਨ ਦੇ ਲਈ ਦੱਸ ਰਿਹਾ, ਇਹੀ ਪੇਪਰ ਟੂ ਦੇ ਲਈ ਵੀ ਵੈਲਿਡ ਹੈ ਆਪਣਾ, ਠੀਕ ਹੈ, point to be remember. So English ਦੇ ਵਿੱਚ ਕੀ ਹੈ, ਅਗਰ ਤੁਸੀਂ ਇੰਗਲਿਸ਼ ਕਰਕੇ ਨਹੀਂ ਜਾਓਗੇ, ਇਹਦੇ ਵਿੱਚ ਪੈਰਾ ਆ ਜਾਂਦਾ ਕਿ ਉਹਦੇ ਵਿੱਚ ਹੀ ਗ੍ਰਾਮਰ ਪੁੱਛੀ ਜਾਂਦੀ ਹੈ, ਫਿਰ ਸਬਜੈਕਟ ਪੈਡਾਗੋਜੀ, ਇੰਗਲਿਸ਼ ਪੈਡਾਗੋਜੀ ਆ ਗਈ। ਸੋ ਤੁਹਾਡਾ ਪੇਪਰ ਇੱਕ ਸੌ ਵੀਹ ਨੰਬਰ ਦਾ ਰਹਿ ਗਿਆ ਅਗਰ ਤੁਸੀਂ ਇਹ ਤੀਹ ਨੰਬਰ ਨਹੀਂ ਕਰਕੇ ਜਾਂਦੇ। ਸੋ ਇੱਕ ਸੌ ਵੀਹ ਦੇ ਵਿੱਚੋਂ ਵੀ ਨੱਬੇ ਲੈਣੇ, ਪਚੱਤਰ ਪਰਸੈਂਟ ਦੇ ਅਰਾਊਂਡ ਨੰਬਰ ਲੈਣੇ ਬਹੁਤ ਡਿਫੀਕਲਟ ਹੈ ਜੀ। ਕੁਛ ਉਹ ਛੇ ਤੋਂ ਸੱਤ ਨੰਬਰ ਵਾਲੀਆਂ ਐਰਰਸ ਵੀ ਹੁੰਦੀਆਂ ਨੇ, ਮਤਲਬ ਤੁਹਾਡਾ ਟਾਸਕ ਬਹੁਤ ਜ਼ਿਆਦਾ ਔਖਾ ਹੋ ਗਿਆ ਇੱਕ ਸੌ ਵੀਹ ਨੰਬਰਾਂ ਦੇ ਵਿੱਚੋਂ ਨੱਬੇ ਨੰਬਰ ਲੈਣੇ ਅਗਰ ਤੁਸੀਂ ਇੰਗਲਿਸ਼ ਨੂੰ ਇਗਨੋਰ ਕਰਦੇ ਹੋ। ਸੋ ਇੰਗਲਿਸ਼ ਨੂੰ ਵੀ ਇਗਨੋਰ ਨਹੀਂ ਕਰਨਾ ਹੈਗਾ, ਖਾਸ ਕਰਕੇ ਦੇਖੋ ਪੈਰੇ ਦਾ ਆਪਾਂ ਨੂੰ ਪਤਾ ਕਿ ਪੈਰੇ ਲਈ ਆਪਾਂ ਨੂੰ ਟਾਈਮ ਚਾਹੀਦਾ ਹੈ, ਬਟ ਇੰਗਲਿਸ਼ ਪੈਡਾਗੋਜੀ ਜਿਹੜੀ ਹੈਗੀ ਉਹ ਪੰਦਰਾਂ ਨੰਬਰ ਜਾਂ ਬਾਰਾਂ ਨੰਬਰ ਜਿੰਨਾ ਵੀ ਆ ਸਕਦਾ ਪੇਪਰ ਦੇ ਵਿੱਚ, ਬਾਰਾਂ ਤੋਂ ਪੰਦਰਾਂ ਨੰਬਰ ਉਹ ਜ਼ਰੂਰ ਕਰਕੇ ਜਾਣੇ ਨੇ। ਇਹੀ ਸਬਜੈਕਟ ਇੰਗਲਿਸ਼ ਪੈਡਾਗੋਜੀ ਹੈ ਜਿਹੜੀ ਤੁਹਾਡਾ ਸਕੋਰ ਪੇਪਰ ਦੇ ਵਿੱਚ ਉਹ ਹੰਡਰਡ ਪਲੱਸ ਕਰਵਾਏਗੀ, ਇਹ ਗੱਲ ਯਾਦ ਰੱਖ ਸਕਦੇ ਹੋ ਤੁਸੀਂ ਮੇਰੀ। ਸੋ ਇੰਗਲਿਸ਼ ਪੈਡਾਗੋਜੀ ਦਾ ਵੀ ਆਪਣਾ ਸਟਾਰਟ ਕੀਤਾ ਹੋਇਆ ਜੀ, ਪਾਰਟ ਦੋ ਹੁਣ ਤੱਕ ਹੋ ਚੁੱਕੇ ਨੇ, ਬਹੁਤ ਹੀ ਜਲਦੀ ਥਰਡ ਪਾਰਟ ਵੀ ਆਏਗਾ। ਸੋ ਅਗਰ ਤੁਸੀਂ ਇਹਨੂੰ ਪ੍ਰੋਪਰ ਕਰਨਾ ਚਾਹੁੰਦੇ ਹੋ, ਦਸ ਬਾਰਾਂ ਵੀਡੀਓਜ਼ 'ਚ ਕੰਪਲੀਟ ਹੋ ਜਾਏਗੀ, ਤਾਂ ਉਹ ਤੁਸੀਂ ਆਪਣੇ ਪੰਦਰਾਂ ਨੰਬਰ ਇੱਥੇ ਜਾ ਕੇ ਉਹ ਵੀ ਪੱਕੇ ਕਰ ਸਕਦੇ ਹੋ, again free of cost videos ਨੇ। ਸੋ ਦੋ ਗਲਤੀਆਂ ਤੁਹਾਨੂੰ ਪਤਾ ਲੱਗ ਗਈਆਂ, ਪਹਿਲੀ ਸੀਡੀਪੀ ਛੱਡਣੀ, ਦੂਸਰੀ ਇੰਗਲਿਸ਼ ਛੱਡਣੀ। ਸੋ ਸਾਰਾ ਕੁਝ ਹੀ ਕਰਨਾ ਪਊਗਾ ਇੱਥੋਂ, ਇਹ ਤਾਂ ਕਲੀਅਰ ਹੋ ਗਿਆ। ਥਰਡ ਐਰਰ ਜਿਹੜੀ ਆ ਗਈ ਜੀ, ਥਰਡ ਐਰਰ, ਕਿਉਂਕਿ ਸੀਡੀਪੀ ਪੰਜਾਬੀ ਤੇ ਇੰਗਲਿਸ਼ ਕਾਮਨ ਹੈ ਤਾਂ ਕਰਕੇ ਮੈਂ ਜੋ ਵੀ ਚੀਜ਼ਾਂ ਤੁਹਾਨੂੰ ਦੱਸ ਰਿਹਾ ਉਹੀ ਪੇਪਰ ਟੂ ਦੇ ਲਈ ਵੀ ਵੈਲਿਡ ਨੇ। ਥਰਡ ਐਰਰ ਜੋ ਆ ਗਈ ਉਹ ਆ ਗਈ ਕਿ ਇੰਗਲਿਸ਼ ਲਈ ਟਾਈਮ ਹੀ ਨਹੀਂ ਹੋਣਾ ਆਪਣੇ ਕੋਲ, ਕਿਉਂਕਿ ਡੇਢ ਸੌ ਕੁਐਸਚਨ ਹੈ ਤੇ ਡੇਢ ਸੌ ਹੀ ਮਿੰਟ ਹੈ, ਹਰ ਇੱਕ ਨੂੰ ਇੱਕ ਮਿੰਟ ਮਿਲਿਆ, ਹਰ ਇੱਕ ਕੁਐਸਚਨ ਨੂੰ ਇੱਕ ਮਿੰਟ ਮਿਲਿਆ। ਪਰ ਕਈ ਵਾਰ ਕੀ ਹੁੰਦਾ ਕਿ ਅਸੀਂ ਕਾਫੀ ਉਲਝ ਜਾਂਦੇ ਹਾਂ, ਖਾਸ ਕਰਕੇ ਮੈਥ ਵਾਲੇ ਬੱਚੇ, ਕਾਫੀ ਟਾਈਮ ਲੱਗ ਜਾਂਦਾ ਕਿ ਲਾਸਟ ਦੇ ਸਮੇਂ ਤੇ, ਕਿਉਂਕਿ ਬਹੁਤੇ ਲਾਸਟ ਤੇ ਹੀ ਇੰਗਲਿਸ਼ ਕਰਦੇ ਨੇ ਕਿ ਸਾਨੂੰ ਟਾਈਮ ਹੀ ਨਹੀਂ ਮਿਲ ਪਾਉਂਦਾ ਇੰਗਲਿਸ਼ ਦੇ ਲਈ। ਸੋ ਥਰਡ ਗਲਤੀ ਆ ਗਈ ਜੀ ਟਾਈਮ ਮੈਨੇਜਮੈਂਟ ਦੀ, ਠੀਕ ਹੈ ਜੀ, ਥਰਡ ਗਲਤੀ ਆ ਗਈ ਟਾਈਮ ਮੈਨੇਜਮੈਂਟ ਦੀ। ਹੁਣ ਇਹ ਸਹੀ ਕਿਵੇਂ ਹੋਊਗਾ? ਅਗਰ ਤੁਸੀਂ ਸੀਡੀਪੀ ਨੂੰ ਪ੍ਰੋਪਰ ਸਮਝਿਆ, ਅਗਰ ਤੁਸੀਂ ਈਵੀਐਸ ਜਾਂ ਮੈਥ ਜਾਂ ਪੇਪਰ ਵਨ ਦੇ ਲਈ ਮੈਂ ਗੱਲ ਕਰ ਰਿਹਾ, ਇਹ ਤੁਹਾਨੂੰ ਪ੍ਰੋਪਰ ਆਉਂਦਾ ਗਾ, ਸੀਡੀਪੀ ਤੇ ਸਬਜੈਕਟ ਪੈਡਾਗੋਜੀ ਤੁਸੀਂ ਕੀਤੀ ਹੈ, ਪੰਜਾਬੀ ਹੋ ਜਾਂਦੀ ਹੈ, ਈਜ਼ੀ ਹੁੰਦੀ ਹੈ, ਥੋੜਾ ਵਿਆਕਰਨ ਦੇ ਤੁਸੀਂ ਮਿਹਨਤ ਕਰ ਸਕਦੇ ਹੋ, ਤਾਂ ਦੇਖੋ ਜਿਹੜਾ ਤੁਹਾਡਾ ਪੇਪਰ ਹੈ ਨਾ ਉਹ ਬੜਾ ਫਾਸਟ ਹੋ ਜਾਏਗਾ ਜੀ। ਅਗਰ ਤੁਸੀਂ ਸੀਡੀਪੀ ਨੂੰ ਚੰਗੀ ਤਰ੍ਹਾਂ ਕਰਕੇ ਜਾਓਗੇ ਨਾ ਤਾਂ ਸੀਡੀਪੀ ਦੇ ਤੀਹ ਕੁਐਸਚਨ ਤੁਸੀਂ ਵੀਹ ਤੋਂ ਪੱਚੀ ਮਿੰਟ ਤੇ ਹੀ ਕਰ ਦੋਗੇ। ਇਸ ਤੋਂ ਬਾਅਦ ਇੱਕ ਅੱਧਾ ਤੁਹਾਡਾ ਸਬਜੈਕਟ ਵੀ ਹੁੰਦਾ, ਅਗਰ ਤੁਸੀਂ ਈਵੀਐਸ ਜਾਂ ਪੰਜਾਬੀ ਨੂੰ ਕਰੋਗੇ ਇਹ ਵੀ ਵੀਹ ਤੋਂ ਪੱਚੀ ਮਿੰਟ ਦੇ ਵਿੱਚ ਹੋ ਜਾਏਗਾ। ਸ਼ਰਤ ਇੱਕ ਹੈ ਕਿ ਇਹ ਟੌਪਿਕ ਤੁਹਾਨੂੰ ਕਲੀਅਰ ਹੋਣ, ਤੁਸੀਂ ਸਮਝਿਆ ਹੋਵੇ ਇਹਨਾਂ ਦੇ ਬਾਰੇ।
ਸੋ ਅਗਰ ਤੁਸੀਂ ਇਦਾਂ ਕਰਦੇ ਹੋ ਤਾਂ ਲਾਸਟ ਤੇ ਕੋਸ਼ਿਸ਼ ਕਰਨੀ ਹੈ ਕਿ ਲਾਸਟ ਤੇ ਚਾਲੀ ਤੋਂ ਪੰਤਾਲੀ ਮਿੰਟ ਤੁਸੀਂ ਇੰਗਲਿਸ਼ ਲਈ ਬਚਾਓ, ਠੀਕ ਹੈ। ਕਈ ਵਾਰ ਸਾਡੇ ਕੋਲੇ ਦਸ ਵੀਹ ਮਿੰਟ ਹੀ ਹੁੰਦੇ ਨੇ ਲਾਸਟ ਤੇ ਇੰਗਲਿਸ਼ ਲਈ। ਸੋ ਸ਼ੁਰੂ 'ਚ ਥੋੜਾ ਸਪੀਡ ਅਪ ਕਰਨਾ ਪਊਗਾ, ਥੋੜਾ ਹਰ ਇੱਕ ਵਿਸ਼ੇ ਨੂੰ ਸਮਝ ਕੇ ਚੱਲਣਾ ਪਊਗਾ, ਟਾਈਮ ਮੈਨੇਜਮੈਂਟ ਕਰਨੀ ਪਊਗੀ, ਤਾਂ ਕਿ ਲਾਸਟ ਤੇ ਤੁਹਾਨੂੰ ਚਾਲੀ ਤੋਂ ਪੰਤਾਲੀ ਮਿੰਟ ਜਿਹੜੇ ਹੈਗੇ ਨੇ ਉਹ ਮਿਲਣ ਤੁਹਾਨੂੰ ਇੰਗਲਿਸ਼ ਦੇ ਲਈ, ਕਿਉਂਕਿ ਪੈਰੇ 'ਚ ਉਹ ਕੁਐਸਚਨ ਦੇ ਆਨਸਰ ਮਿਲ ਜਾਂਦੇ ਨੇ, ਬਟ ਉਹਦੇ ਲਈ ਟਾਈਮ ਚਾਹੀਦਾ। ਸੋ ਇੰਗਲਿਸ਼ ਪੈਡਾਗੋਜੀ ਅਗਰ ਤੁਸੀਂ ਪ੍ਰੋਪਰ ਵੇ ਨਾਲ ਕਰੋਗੇ ਤਾਂ ਬੜੀ ਫਾਸਟ ਤੁਸੀਂ ਪੰਦਰਾਂ ਦੇ ਵਿੱਚੋਂ ਆਰਾਮ ਨਾਲ ਬਾਰਾਂ ਤੇਰਾਂ ਨੰਬਰ ਹਾਸਲ ਕਰ ਲਓਗੇ। ਅਗਰ ਤੁਸੀਂ ਪੈਰੇ ਦੇ ਵਿੱਚੋਂ ਵੀ ਇਸ ਤੋਂ ਬਾਅਦ ਦਸ ਨੰਬਰ ਹਾਸਲ ਕਰਦੇ ਹੋ ਤਾਂ ਇੰਗਲਿਸ਼ ਤੋਂ ਬਹੁਤ ਵਧੀਆ ਸਕੋਰ ਤੁਹਾਡਾ ਆ ਜਾਏਗਾ। ਸੋ ਇਹ ਤਾਂ ਹੋ ਗਈਆਂ ਜੀ ਤਿੰਨ ਗਲਤੀਆਂ, ਪਹਿਲੀ ਸੀਡੀਪੀ, ਦੂਸਰੀ ਇੰਗਲਿਸ਼, ਠੀਕ ਹੈ, ਤੀਸਰੀ ਆ ਗਈ ਟਾਈਮ ਮੈਨੇਜਮੈਂਟ। ਚੌਥੀ ਗਲਤੀ ਜਿਹੜੀ ਅਕਸਰ ਹੋ ਜਾਂਦੀ ਹੈ ਕਿ ਅਸੀਂ ਸੀਡੀਪੀ ਨੂੰ ਡਿਟੇਲ ਦੇ ਵਿੱਚ ਪੜ੍ਹਨ ਦੀ ਬਜਾਏ ਅਸੀਂ ਕੀ ਕਰਦੇ ਹਾਂ ਜੀ, ਅਲੱਗ-ਅਲੱਗ ਸੋਰਸਸ ਤੋਂ ਇਕੱਲੇ ਐਮਸੀਕਿਊ ਹੀ ਲਾਉਣ ਲੱਗ ਜਾਂਦੇ ਹਾਂ ਕਿ ਐਮਸੀਕਿਊ ਕਰਕੇ ਚੱਲਾਂਗੇ, ਕਾਫੀ ਹੋਏਗਾ, ਥਿਊਰੀ ਨੂੰ ਰਹਿਣ ਦਿੰਦੇ ਹਾਂ। ਠੀਕ ਹੈ, ਇੱਕ ਦੋ ਕੁਐਸਚਨ, ਕੁਝ ਕੁਐਸਚਨ ਆ ਵੀ ਜਾਂਦੇ ਹੋਣੇ, ਰਿਪੀਟ ਵੀ ਹੋ ਜਾਂਦੇ ਹੋਣੇ, ਬਟ ਇਸ ਦਾ ਉਲਟਾ ਬਿਲਕੁਲ ਸਹੀ ਹੈ ਜੀ। ਉਲਟੇ ਦਾ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਥਿਊਰੀ ਨੂੰ ਬਹੁਤ ਚੰਗੀ ਤਰ੍ਹਾਂ ਕਰ ਲਓ, ਥਿਊਰੀ ਨੂੰ ਬਹੁਤ ਡੀਪ ਕਰ ਲਓ, ਠੀਕ ਹੈ। ਜੋ ਐਮਸੀਕਿਊ ਨੇ ਨਾ, ਉਹ ਭਾਵੇਂ ਨਾ ਕਰਕੇ ਜਾਓ, ਉਹ ਆਟੋਮੈਟਿਕ ਹੀ ਤੁਸੀਂ ਉਸ ਐਮਸੀਕਿਊ ਦਾ ਸਹੀ ਆਨਸਰ ਦਿਓਗੇ ਅਗਰ ਤੁਹਾਡੀ ਥਿਊਰੀ ਪ੍ਰੋਪਰ ਕਲੀਅਰ ਹੈਗੀ ਹੈ ਤਾਂ, ਭਾਵੇਂ ਸਬਜੈਕਟ ਕੋਈ ਵੀ ਹੋਵੇ, ਠੀਕ ਹੈ ਜੀ। ਸੋ ਐਮਸੀਕਿਊ ਤੇ ਇਕੱਲੇ ਤੇ ਫੋਕਸ ਨਾ ਕਰੋ, ਕਾਈਂਡਲੀ ਥਿਊਰੀ ਵੱਲ ਜਾਓ, ਥਿਊਰੀ ਨੂੰ ਡੀਪ ਸਮਝੋ, ਐਮਸੀਕਿਊ ਭਾਵੇਂ ਥੋੜੇ ਕਰ ਲਓ, ਠੀਕ ਹੈ। ਸੋ ਇਹ ਚਾਰ ਬੇਸਿਕ ਗਲਤੀਆਂ ਨੇ ਜਿਨ੍ਹਾਂ ਕਰਕੇ ਬਹੁਤੇ ਬੱਚਿਆਂ ਦਾ ਪੇਪਰ ਕਲੀਅਰ ਨਹੀਂ ਹੋ ਪਾਉਂਦਾ, ਠੀਕ ਹੈ। ਜਾਂ ਅਗਰ ਤੁਸੀਂ ਫਸਟ ਟਾਈਮ ਜਾ ਰਹੇ ਹੋ ਤਾਂ ਇਹ ਵਾਲੀਆਂ ਗਲਤੀਆਂ ਤੁਸੀਂ ਪੇਪਰ ਦੇ ਵਿੱਚ ਨਹੀਂ ਕਰਨੀਆਂ। ਅਗਰ ਤੁਸੀਂ ਇਹ ਵਾਲੀਆਂ ਗਲਤੀਆਂ ਨਹੀਂ ਕਰੋਗੇ ਤਾਂ ਯਕੀਨ ਮੰਨਿਓ ਤੁਹਾਡਾ ਸਕੋਰ ਸੌ ਪਲੱਸ ਡੈਫੀਨੇਟਲੀ ਆਏਗਾ ਪੇਪਰ ਦੇ ਵਿੱਚੋਂ। ਸੋ ਇਹ ਸੀ ਥੋੜ੍ਹਾ ਜਿਹਾ ਐਕਸਪਲੇਨ ਕੀਤਾ। ਅੱਛਾ, ਹੁਣ ਤਿਆਰੀ ਦਾ ਇਹ ਹੈਗਾ ਕਿ ਅਲੱਗ-ਅਲੱਗ ਵਿਸ਼ੇ ਨੇ, ਸਪੈਸ਼ਲੀ ਐਨਸੀਆਰਟੀ ਬੁੱਕਸ ਫੋਲੋ ਕਰੋ। ਮੈਂ ਫਿਰ ਕਹਿ ਰਿਹਾ ਇੱਥੇ, ਅਗਰ ਤੁਸੀਂ ਐਸਐਸਟੀ ਦੀ ਤਿਆਰੀ ਕਰ ਰਹੇ ਹੋ, ਐਨਸੀਆਰਟੀ ਬੁੱਕਸ ਫੋਲੋ ਕਰੋ according to level. N C E R T exemplar ਆਉਂਦੇ ਨੇ ਜੀ, ਉਹਨਾਂ ਨੂੰ ਫੋਲੋ ਕਰੋ। ਪ੍ਰੀਵੀਅਸ ਈਅਰ ਕੁਐਸਚਨ ਪੇਪਰ ਜਿਹੜੇ ਉਹਨਾਂ ਦੇ ਐਮਸੀਕਿਊ ਨੇ ਉਹ ਲਗਾਓ, ਤਾਂ ਇੰਨਾ ਮੋਰ ਦੈਨ ਸਫੀਸ਼ੀਐਂਟ ਹੋਏਗਾ ਤੁਹਾਡੇ ਪੇਪਰ ਦੇ ਲਈ। ਸੋ ਪੇਪਰ ਵਨ ਦੀ ਤਾਂ ਆਲਮੋਸਟ ਤਿਆਰੀ ਆਪਣੇ ਚੈਨਲ ਤੇ ਚੱਲ ਹੀ ਰਹੀ ਹੈ। ਤੁਹਾਨੂੰ ਪਤਾ ਲੱਗ ਗਿਆ ਕਿ ਸੀਡੀਪੀ ਇਹ ਹੋ ਰਿਹਾ ਜੀ, ਇਸ ਤੋਂ ਬਾਅਦ ਇੰਗਲਿਸ਼ ਪੈਡਾਗੋਜੀ ਹੋ ਰਹੀ, ਈਵੀਐਸ ਹੋ ਰਿਹਾ, ਆਉਣ ਵਾਲੇ ਸਮੇਂ 'ਚ ਮੈਥ ਵੀ ਹੋ ਜਾਏਗਾ। ਸੋ ਇਹ ਚੀਜ਼ਾਂ ਤਾਂ ਇਹਦੇ 'ਚ ਰਹਿਣਗੀਆਂ। ਸਿਮਿਲਰਲੀ ਪੇਪਰ ਟੂ ਦੇ ਲਈ ਵੀ ਸੀਡੀਪੀ, ਇੰਗਲਿਸ਼ ਪੈਡਾਗੋਜੀ, ਇਸ ਤੋਂ ਇਲਾਵਾ ਆਪਾਂ ਸਾਇੰਸ ਵੀ ਸਟਾਰਟ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਅਗਰ ਤੁਸੀਂ ਕੋਈ ਹੋਰ ਵਿਸ਼ਾ ਵੀ ਚਾਹੁੰਦੇ ਹੋ ਜੋ ਵੀਡੀਓ ਦੇਖ ਰਿਹਾ ਤਾਂ ਉਹ ਵੀ ਦੱਸ ਦਿਓ, ਤਾਂ ਕਿ ਆਪਾਂ ਟਾਈਮ ਮੈਨੇਜਮੈਂਟ ਕਰਕੇ ਜਿੰਨਾ ਮੈਥੋਂ ਵੱਧ ਤੋਂ ਵੱਧ ਪੋਸੀਬਲ ਹੋਇਆ ਆਪਾਂ ਸ਼ੁਰੂ ਕਰ ਸਕੀਏ। ਸੋ ਅਗਰ ਕੋਈ ਸਾਥੀ ਮੇਰਾ ਪਹਿਲੀ ਵਾਰ ਇਸ ਚੈਨਲ ਤੇ ਆਇਆ ਤਾਂ ਇਹ ਮੇਰੀ ਰਿਕੁਐਸਟ ਹੈ ਤੁਹਾਨੂੰ ਕਿ ਇੱਕ ਵਾਰ ਜ਼ਰੂਰ ਵੀਡੀਓਜ਼ ਜਾ ਕੇ ਦੇਖੋ, ਡੈਫੀਨੇਟਲੀ ਤੁਹਾਡਾ ਇੰਟਰਸਟ ਜ਼ਰੂਰ ਬਣੂਗਾ। ਤੇ ਜੋ ਮੈਂ ਤੁਹਾਨੂੰ ਗਲਤੀਆਂ ਦੱਸੀਆਂ ਨੇ, ਇਹ ਗਲਤੀਆਂ ਤੁਸੀਂ ਪੇਪਰ ਦੇ ਵਿੱਚ ਨਹੀਂ ਕਰਨੀਆਂ। ਅਗਰ ਨਹੀਂ ਕਰੋਗੇ ਤਾਂ ਡੈਫੀਨੇਟਲੀ ਤੁਹਾਡਾ ਪੇਪਰ ਜਿਹੜਾ ਕਲੀਅਰ ਹੋਏਗਾ, ਉਹ ਵੀ ਬਹੁਤ ਚੰਗੇ ਨੰਬਰਾਂ ਦੇ ਨਾਲ।